ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਇੱਕ ਮੈਂ ਰੱਖੜੀ ਦਾ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ ਹਾਜ਼ਰ ਹੋਈ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਏਗਾ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ ਗੀਤ। ਫੁੱਲ ਨੇ ਗੁਲਾਬੀ ਰੰਗ, ਲਾਲ ਪੀਲਾ ਨਾਬੀ, ਵੀਰਾ ਜੜੇ ਹੀਰੇ ਮੋਤੀ ਤੇ ਜਵਾਰ। ਫੁੱਲ ਨੇ ਗੁਲਾਬੀ ਰੰਗ, ਲਾਲ ਪੀਲਾ ਨਾਬੀ, ਵੀਰਾ ਜੜੇ ਹੀਰੇ ਮੋਤੀ ਤੇ ਜਵਾਰ। ਰੱਖੜੀ 'ਚ ਭੈਣ ਦਾ ਪਿਆਰ ਵੀਰ ਸੋਹਣਿਆ ਵੇ, ਰੱਖੜੀ 'ਚ ਭੈਣ ਦਾ ਪਿਆਰ, ਰੱਖੜੀ 'ਚ ਭੈਣ ਦਾ ਪਿਆਰ ਵੀਰ ਮੇਰਿਆ ਵੇ, ਰੱਖੜੀ 'ਚ ਭੈਣ ਦਾ ਪਿਆਰ। ਰੱਖੜੀ ਬਣਾ ਲੈ ਵੀਰਾ ਰੱਖੜੀ, ਰੱਖੜੀ ਬਣਾ ਲੈ ਵੀਰਾ ਰੱਖੜੀ। ਮੋਤੀ ਤੇ ਸਿਤਾਰੇ ਨਾਲ ਲੈਂਦੇ ਨੇ ਹੁਲਾਰੇ ਵੀਰਾ, ਰੱਖੜੀ ਪਿਆਰੀ ਲੱਗੇ ਜਾਨ ਤੋਂ। ਮੋਤੀ ਤੇ ਸਿਤਾਰੇ ਨਾਲ ਲੈਂਦੇ ਨੇ ਹੁਲਾਰੇ ਵੀਰਾ, ਰੱਖੜੀ ਪਿਆਰੀ ਲੱਗੇ ਜਾਨ ਤੋਂ। ਚੰਨ ਵਾਂਗੂ ਫੱਬੇ ਵੀਰਾ, ਨਜ਼ਰ ਨਾ ਲੱਗੇ ਵੀਰਾ, ਜਾਵਾਂ ਬਲਿਹਾਰੇ ਦੀ ਸ਼ਾਨ ਤੋਂ। ਚੰਨ ਵਾਂਗੂ ਫੱਬੇ ਵੀਰਾ, ਨਜ਼ਰ ਨਾ ਲੱਗੇ ਵੀਰਾ, ਜਾਵਾਂ ਬਲਿਹਾਰੇ ਦੀ ਸ਼ਾਨ ਤੋਂ। ਰੱਬ ਦੇ ਪਿਆਰਿਆਂ ਤੋਂ, ਅਰਸ਼ਾਂ ਦੇ ਤਾਰਿਆਂ ਤੋਂ ਮੰਗਿਆ ਪਿਆਰ ਮੈਂ ਉਧਾਰ। ਰੱਬ ਦੇ ਪਿਆਰਿਆਂ ਤੋਂ, ਅਰਸ਼ਾਂ ਦੇ ਤਾਰਿਆਂ ਤੋਂ ਮੰਗਿਆ ਪਿਆਰ ਮੈਂ ਉਧਾਰ। ਰੱਖੜੀ 'ਚ ਭੈਣ ਦਾ ਪਿਆਰ ਵੀਰ ਮੇਰਿਆ ਵੇ, ਰੱਖੜੀ 'ਚ ਭੈਣ ਦਾ ਪਿਆਰ, ਰੱਖੜੀ 'ਚ ਭੈਣ ਦਾ ਪਿਆਰ ਵੀਰ ਸੋਹਣਿਆ ਵੇ, ਰੱਖੜੀ 'ਚ ਭੈਣ ਦਾ ਪਿਆਰ। ਰੱਖੜੀ ਬਣਾ ਲੈ ਵੀਰਾ ਰੱਖੜੀ, ਰੱਖੜੀ ਬਣਾ ਲੈ ਵੀਰਾ ਰੱਖੜੀ। ਇੱਕ ਇੱਕ ਤਾਰ ਵਿੱਚ ਗੁੰਦਿਆ ਪਿਆਰ ਵੀਰਾ, ਤੇਰੇ ਹੀ ਪਿਆਰ ਦੀ ਓਟ ਤੱਕ ਕੇ। ਇੱਕ ਇੱਕ ਤਾਰ ਵਿੱਚ ਗੁੰਦਿਆ ਪਿਆਰ ਵੀਰਾ, ਤੇਰੇ ਹੀ ਪਿਆਰ ਦੀ ਓਟ ਤੱਕ ਕੇ। ਗੁੱਟ ਨਾਲ ਬਣਾ ਲੈ ਨਾਲੇ ਮੱਥੇ ਟੀਕਾ ਲਾ ਲੈ, ਲੱਡੂ ਖਾ ਲੈ ਡੱਬੇ ਵਿੱਚੋਂ ਚੱਕ ਕੇ। ਗੁੱਟ ਨਾ ਬਣਾ ਲੈ ਨਾਲੇ ਮੱਥੇ ਟੀਕਾ ਲਾ ਲੈ, ਨਾਲੇ ਲੱਡੂ ਖਾ ਲੈ ਡੱਬੇ ਵਿੱਚੋਂ ਚੱਕ ਕੇ। Jaswinder Dhanju ਭੈਣ ਕਾਗ ਕੋਠੇ ਤੋਂ ਉਡਾਉਂਦੀ, ਕਦੋਂ ਆਊ ਮੇਰਾ ਵੀਰ ਸਰਦਾਰ। Jaswinder Dhanju ਭੈਣ ਕਾਗ ਕੋਠੇ ਤੋਂ ਉਡਾਉਂਦੀ, ਕਦੋਂ ਆਊ ਮੇਰਾ ਵੀਰ ਸਰਦਾਰ।
ਰੱਖੜੀ 'ਚ ਭੈਣ ਦਾ ਪਿਆਰ ਵੀਰ ਸੋਹਣਿਆ ਵੇ, ਰੱਖੜੀ 'ਚ ਭੈਣ ਦਾ ਪਿਆਰ। ਰੱਖੜੀ 'ਚ ਭੈਣ ਦਾ ਪਿਆਰ ਵੀਰ ਮੇਰਿਆ ਵੇ, ਰੱਖੜੀ 'ਚ ਭੈਣ ਦਾ ਪਿਆਰ। ਰੱਖੜੀ ਬਣਾ ਲੈ ਵੀਰਾ ਰੱਖੜੀ, ਰੱਖੜੀ ਬਣਾ ਲੈ ਵੀਰਾ ਰੱਖੜੀ। ਮੇਰੇ ਵੀਰ ਪਿਆਰਿਆ ਵੇ, ਤੇਰੇ ਤੋਂ ਬਲਿਹਾਰੇ ਹਾਂ। ਮੇਰੇ ਵੀਰ ਪਿਆਰਿਆ ਵੇ, ਤੇਰੇ ਤੋਂ ਬਲਿਹਾਰੇ ਹਾਂ ਵੇ। ਗੀਤ ਗਾਵਾਂ ਨਿੱਤ ਵੀਰ ਭੈਣ ਦੇ ਪਿਆਰ ਦੇ। ਮੇਰੇ ਵੀਰ ਪਿਆਰਿਆ ਵੇ, ਤੇਰੇ ਤੋਂ ਬਲਿਹਾਰੇ ਹਾਂ ਵੇ। ਗਾਵਾਂ ਗੀਤ ਨਿੱਤ ਵੀਰ ਭੈਣ ਦੇ ਪਿਆਰ ਦੇ। ਤੇਰੇ ਤੋਂ ਬਗੈਰ ਮੇਰਾ ਲੰਘਦਾ ਨਾ ਦਿਨ ਛੇਤੀ, ਆ ਜਾਵੇ ਤੂੰ ਬਹਿ ਕੇ ਵਿਚਕਾਰ ਦੇ। ਤੇਰੇ ਤੋਂ ਬਗੈਰ ਮੇਰਾ ਲੰਘਦਾ ਨਾ ਦਿਨ ਛੇਤੀ, ਆ ਜਾਵੇ ਤੂੰ ਬਹਿ ਕੇ ਵਿਚਕਾਰ ਦੇ। ਸ਼ਹਿਰ ਫਿਰੋਜ਼ਪੁਰ ਤੇਰੇ ਨਾਲ ਚੰਗਾ ਲੱਗੇ, ਭਾਵੇਂ ਵਸਦੀ ਆ ਦੁਨੀਆ ਹਜ਼ਾਰ ਵੇ। ਸ਼ਹਿਰ ਫਿਰੋਜ਼ਪੁਰ ਤੇਰੇ ਨਾਲ ਚੰਗਾ ਲੱਗੇ, ਭਾਵੇਂ ਵਸਦੀ ਆ ਦੁਨੀਆ ਹਜ਼ਾਰ ਵੇ। ਵੀਰਿਆ ਵੇ, ਰੱਖੜੀ 'ਚ ਭੈਣ ਦਾ ਪਿਆਰ ਵੀਰ ਸੋਹਣਿਆ ਵੇ, ਰੱਖੜੀ 'ਚ ਭੈਣ ਦਾ ਪਿਆਰ। ਰੱਖੜੀ 'ਚ ਭੈਣ ਦਾ ਪਿਆਰ ਵੀਰ ਮੇਰਿਆ ਵੇ, ਰੱਖੜੀ 'ਚ ਭੈਣ ਦਾ ਪਿਆਰ। ਰੱਖੜੀ ਬਣਾ ਲੈ ਵੀਰਾ ਰੱਖੜੀ, ਰੱਖੜੀ ਬਣਾ ਲੈ ਵੀਰਾ।